ਜੀਵਨ, ਉਹ ਜੀਵਨ।
ਹਾਂਜੀ।
ਉਹ ਤਾਂ ਉੱਠ ਯਾਰ, ਤੂੰ ਲੰਮੇ ਪੈ ਗਈ ਆ।
ਹਾਏ, ਨੀਂਦ ਆ ਗਈ, ਪਤਾ ਨਹੀਂ ਲੱਗਾ।
ਮੈਂ ਤੈਨੂੰ ਲੀੜੇ ਲੂੜੇ ਪਾ ਲਏ ਆ।
ਤੁਸੀਂ ਲੀੜੇ ਪਾ ਵੀ ਲਏ ਆ?
ਆਹੋ।
ਗੋੜੇ ਗੋੜੇ ਸਿਖਰ ਦੁਪਹਿਰ ਵਾ, ਕਿੱਧਰ ਚੱਲੇ ਜੇ?
ਮੇਰੀ ਗੱਲ ਸੁਣ ਲੈ, ਜੇ ਮੈਂ ਦੁਪਹਿਰ ਵਾਲੇ ਵੇਂਦਾ ਰਿਹਾ ਨਾ ਤੇ ਮੈਨੂੰ ਮੁੜ ਕੇ ਉੱਥੋਂ ਬੱਸ ਨਹੀਂ ਗੀ ਮਿਲਣੀ।
ਹੂੰ ਤੇ ਤੁਹਾਡਾ ਇਰਾਦਾ ਵੀ ਜਾ ਕੇ ਦੁਪਹਿਰੇ ਦੁਪਹਿਰੇ ਸਕੂਟਰੀ ਦੇਵਾਂ?
ਓਏ ਆਹੋ, ਹੁਣ ਬਲਾ ਦੇ ਕੋਲੋਂ ਲਾਉਣੀ ਪੈਣੀ, ਹੁਣ ਕੀ ਕਰਾਂ ਫਿਰ ਹੈ? ਉਹਨਾਂ ਉੱਥੇ ਕੁੜੀ ਨੂੰ ਖਲੋਣ ਨਹੀਂ ਦੇਣਾ ਉਹਦੀ ਕੋਈ ਸੱਸ ਉਹਦੀ ਨੇ।
ਚੱਲ ਹਾਂ ਵੀ ਚੰਗਾ ਵਾ, ਪਰ ਇਹ ਆ ਵੀ ਜਾਂਦੇ ਤੇ ਸੌਖੇ ਚੱਲ ਜਾਣਾ ਤੁਸੀਂ, ਆਉਂਦਿਆਂ ਫਿਰ ਬੱਸ ਧੱਕੇ ਖਾਣੇ ਪੈਣੇ ਆ।
ਉਹ ਉਹ ਚੱਲ ਕੋਈ ਕਿਹੜੇ ਨਵੇਂ ਖਾਣੇ ਆ, ਕੋਈ ਗੱਲ ਨਹੀਂ।
ਹਾਂ।
ਠੀਕ ਨਹੀਂ, ਇੱਕ ਗੱਲ ਹੈਗੀ ਸੀ ਜੀਵਨ, ਸਕੂਟਰੀ ਨਾ ਆਤੀ ਹੁਣ ਇਹਦੀ ਪੈ ਗਈ ਜਾਂ ਤੇ ਹੁਣ ਇਹ ਦੇ ਕੇ ਨਾ ਤੇ ਕਿਤੇ ਮਾੜੀ ਚੰਗੀ ਫੇਰ ਲੈ ਲਈਏ।
ਚੱਲ ਕੋਈ ਨੀ, ਰੱਬ ਸਾਨੂੰ ਦਊਗਾ ਹੀ, ਕੋਈ ਮਾੜੀ ਚੰਗੀ ਵੇਖ ਲਾਂਗੇ, ਆਪੇ ਬਾਬੇ ਦੀ ਕਿਰਪਾ ਹੋਈ ਤੇ ਲੈ ਹੀ ਲਵਾਂਗੇ ਕੋਈ।
ਸੁੱਖ ਤੇ ਇਹਦਾ ਵਾ ਬੜਾ ਹੈ। ਆਹੋ, ਝੱਟ ਫੀਡ ਫੀਡ ਫੜ ਲੈ ਆਈਦੀ ਆ ਲਾਗੋਂ ਅੱਡੇ ਤੇ, ਝੱਟ ਕੋਈ ਚੀਜ਼ ਫੜ ਕੇ ਲੈ ਆਈਦਾ ਕਿ ਜਾਣ ਖੁਣੋਂ ਨਹੀਂ ਚਾਹੀਦਾ
ਚੱਲ ਕੋਈ ਨਾ, ਮੇਰੀ ਗੱਲ ਸੁਣੋ।
ਹੈ। ਜਾਂ ਮੈਨੂੰ ਇਸ ਤਰ੍ਹਾਂ ਕਰ, ਪਾਣੀ ਦਾ ਗਲਾਸ ਲਿਆ ਕੇ ਦੇ ਕੇ ਤੇ ਮੈਂ ਫੜਾਂ ਸਕੂਟਰੀ ਤੇ ਜਾਵਾਂ ਫਿਰ ਉਧਰ ਨੂੰ।
ਹਾਂ। ਚੱਲ ਮੈਂ ਦਿੰਨੀ ਆ ਪਾਣੀ,
ਤੇ ਮੈਂ ਹੁਣ ਉਹਨਾਂ ਕਹਿ ਤਾ ਨਾ ਸਕੂਟਰੀ ਚਲਾਉਂਦੇ, ਮੈਂ ਕਹਿਣਾ ਭਾਜੀ ਵੀ ਮੈਨੂੰ ਨਹੀਂ ਲੋੜ ਇਹਦੀ ਹੈਂ।
ਹੱਥ ਜੋੜ ਆਇਓ ਗਾੜੀ। ਆਹੋ ਆਹ ਮੈਂ ਦਿੰਨੀ ਆ ਪਾਣੀ,
ਉਹ ਨਹੀਂ ਠੀਕ, ਇੱਕ ਵਾਰੀ ਮਹਾਂ ਪਹੁੰਚਣਾ ਹੀ ਜਾਣਾ ਉੱਥੇ। ਕੀ ਯਾਰ ਬੰਦਾ ਕਰੇ, ਆਉਂਦੇ ਆ ਨਰਕਾਂ ਕਿਤੇ ਝੋਨੇ ਦੇ ਰੁਪਈਏ ਦਾ ਸਕੂਟਰੀ ਦਾ ਗੰਦ ਕੱਢਣਾ। ਜਿਸ ਤਰ੍ਹਾਂ ਮਰਜ਼ੀ ਆ ਨਾ, ਚੀਜ਼ ਆਪੋ ਆਪਣੀ ਦਾ ਸੁੱਖ ਤੇ ਹੈਗਾ ਹੀ ਆ।
ਆਹ ਲਓ ਫੜੋ ਪਾਣੀ ਪੀ ਲਓ। ਕਿੱਦਾਂ ਦੁਪਹਿਰਾਂ ਲੱਗਣ ਡਈਆਂ ਵਾ, ਕਿਤੇ ਹਵਾ ਨਹੀਂ ਚੱਲਦੀ, ਡੰਗਰ ਵਿਚਾਰੇ ਤਰਲੇ ਲੈਣ ਡਏ ਆ।
ਇੰਨਾ ਚੰਗਾ ਵੀ ਮਾੜੀ ਮੋਟੀ ਛਾਂ ਛੱਡ ਛੁੱਟੀ ਜਿਹੀ ਬੜੀ, ਠੀਕ ਆ।
ਆਹੋ
ਜੇ ਇਹ ਵੀ ਸਿਰ ਲੁਕਾਣਾ ਨਾ ਹੋਵੇ ਤੇ ਡੰਗਰ ਚਵਾਰੇ ਭੁੱਜ ਜਾਣਾ ਇੱਥੇ, ਕਿਤੇ ਘੁੱਟ ਦੁੱਧ ਨਾ ਦੇਣੇ।
ਸਹੀ ਗੱਲ ਵਾ ਨਾ, ਬੜੀ ਗਰਮੀ ਆ।
ਉਹ ਤੇ ਗੱਲ ਵਾ।
ਹਾਂ ਬੰਦੇ ਭੁੱਜਣ ਡਏ ਤੇ ਡੰਗਰਾਂ ਨੇ ਵਿਚਾਰਿਆਂ ਨੇ ਕਿੱਥੋਂ ਬਾਕੀ ਰਹਿਣਾ।
ਤੇ ਮੇਰੀ ਗੱਲ ਸੁਣ, ਰਾਹ ਚੋਂ ਕੀ ਲਵਾਂ ਫਿਰ?
ਕੀ ਲੈਣਾ ਵਾ? ਅੱਜ ਇਦਾਂ ਹੀ ਚੱਲ ਜਾਓ, ਸਕੂਟਰੀ ਦੇ ਕੇ ਤੇ ਆਰਾਮ ਨਾਲ ਵਾਪਸ ਆ ਜਿਓ।
ਨਹੀਂ ਮੇਰੀ ਪਹਿਲੋਂ ਗੱਲ ਸੁਣ ਲਾ, ਸੌ ਦੋ ਸੌ ਦੇ ਕੇਲੇ ਲੈ ਆਇਨਾ, ਨੰਗੇ ਤਾਂ ਜਾਂਦੇ ਚੰਗੇ ਨਾ
ਚੱਲ ਲੈ ਜਾਓ ਕੇਲੇ ਲੈ ਜਾਓ।
ਹੈਂ, ਕੇਲੇ ਲੈ ਆਇਨਾ ਵਾ।
ਆਹੋ ਪਰ ਬਿਓ ਨਾ, ਪਾਣੀ ਦਾ ਘੁੱਟ ਪੀਓ ਤੇ ਵਾਪਸ ਆ ਜਿਓ।
ਨਹੀਂ ਬ- ਬ- ਮੈਂ ਉਹਨੂੰ ਤਾਂ- ਆਹੋ
ਤੇ ਜੇ ਉਹਦਾ ਸਹੁਰਾ ਕਹੂਗਾ ਨਾ ਪਿਓ ਆ ਤੇ ਜੇ ਆ ਤੇ ਕੀ ਭਾਜੀ ਆਹ ਵੇਖੋ ਤੁਹਾਡੇ ਗਾੜੀ ਜੋੜੇ ਹੱਥ, ਆਪਾਂ ਨੀ ਗੀ ਤੁਹਾਡੀ ਰੱਖਣੀ ਮੰਨਦਾ, ਆਪਣੀ ਸਕੂਟਰੀ ਆਪਣੇ ਘਰੇ ਰੱਖੋ।
ਆਹੋ ਉਹ ਨਹੀਂ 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 ਮੈਂ ਆਖਣਾ ਭਾਈ ਵੀ ਐਵੇਂ ਸਾਡੇ ਨਿੱਕੇ ਕੰਮ ਦੀ ਹੈ ਨਾ।
ਆਹੋ ਕਹੀਂ ਉਦੋਂ ਦੀ ਜਾ ਕੇ ਲਾਈ ਆ ਤੇ ਤੁਹਾਡੀ ਦੇਣ ਆ ਗਏ ਆ, ਪਾਪਾ ਨੀ ਚਲਾਉਂਦੇ।
ਆਹੋ ਲਾਈਏ ਸਹੀ ਚਲਾਉਂਦੇ ਤੈਨੂੰ ਹੈ ਨੀ ਗੇ ਵੀ ਤੁਹਾਡੇ ਤੇ ਤੇ ਜੀ ਚਾਰ ਹੈਗੇ ਆ ਹਨਾ, ਤੇ ਤੁਸੀਂ ਚਲਾਉਂਦੇ ਰਹਿੰਦੇ ਜੇ ਤੇ ਮੇਰੇ ਕੋਲ ਜਾ ਕੇ ਉਧਰ ਹੀ ਖਲੋਤੀ ਆ।
ਆਹੋ ਆਹ ਜਾ ਕੇ ਤੇ ਫੜਾਓ, ਜਾਓ ਟਾਈਮ ਨਾਲ ਫਿਰ ਜਾਓ
ਚੱਲ ਠੀਕ ਆ, ਕੇਲੇ ਲੈ ਜਾ ਫਿਰ।
ਲੈ ਜਿਓ।
ਚੱਲ ਠੀਕ, ਚੱਲ ਮਨਾ ਉੱਠ ਤਾਂ। ਦਿੱਤੀ ਤੇ ਬੜੇ ਉਹਨੇ ਚਾਅ ਨਾਲ ਹੀ, ਪਰ ਹੁਣ ਕੀ ਕੀਤਾ ਜਾਵੇ ਯਾਰ। ਚਲੋ ਜੋ ਮਨਜ਼ੂਰ ਮਹਾਰਾਜ ਨੂੰ, ਜਾਣਾ ਤੇ ਪੈਣਾ ਹੀ ਆ।
ਯਾਰ ਆ ਤੇ ਗਿਆ ਵਾ, ਪਤਾ ਨਹੀਂ ਭਾਜੀ ਨੇ ਕਿਹੜੇ ਮੂੰਹ ਨਾਲ ਕੂਣਾ ਵਾ ਹੈ ਵੀ ਤੈਨੂੰ ਵਾਪਸ ਕਰਨਾ ਤੇ ਕਿਹਾ ਸੀ। ਚੱਲ ਯਾਰ ਹੁਣ ਆਖਾਂਗੇ ਵੀ ਸਾਡੇ ਕਿਸੇ ਕੰਮ ਦੀ ਨੀ ਗੀ।
ਬਾਹਰ ਕਾਹਦੀ ਆਵਾਜ਼ ਆਈ ਆ? ਲੱਗਦਾ ਕਿ ਆਇਆ ਜਾਂ ਤਾਂ ਮਿਸਤਰੀ ਪੱਖਾ ਲਾਉਣ ਆਇਆ ਹੋਵੇ। ਹੈਂ, ਦਲਜੀਤ ਦਾ ਡੈਡੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਵਧੀਆ, ਠੀਕ ਠਾਕ।
ਹੋਰ ਸੁਣਾਓ, ਬੜੇ ਵਿਹਲੇ ਹੋ ਕੇ ਬੈਠੇ ਜੀ।
ਵਿਹਲੇ ਹੋ ਗਏ ਭਾਜੀ, ਕਾਹਦੇ ਬਹਿਣਾ ਵਾ?
ਹਾਂਜੀ।
ਬੰਦੇ ਡੇ ਸੀ ਲਾਉਣ ਝੋਨਾ ਅੱਜ, ਤੇ ਮੈਂ ਹੁਣੇ ਸ਼ਹਿਰੋਂ ਆਇਆ ਵਾਂ।
ਅੱਛਾ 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 ਦਵਾਈ ਦੂਈ ਲੈ ਕੇ ਆਏ ਹੋਣੇ ਆ ਕਿ?
ਆਹ ਦਵਾਈ ਥੋੜੀ ਜਿਹੀ ਲਿਆਉਣ ਵਾਲੀ ਸੀ, ਮੈਂ ਗਿਆ ਸੀ ਲੈਣ ਇੱਕ ਦਿਨ ਤੇ ਉਹ ਖਤਮ ਹੋਈ ਉਸ ਦਿਨ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਖਾਦਾਂ ਲਿਆਂਦੀਆਂ ਸੀ ਤੇ ਦਵਾਈ ਰਹਿੰਦੀ ਸੀ ਇਕੱਲੀ।
ਅੱਛਾ ਅੱਛਾ ਅੱਛਾ, ਚਲੋ ਚੰਗਾ।
ਤੇ ਹੋਰ ਤੁਸੀਂ ਅੱਗੇ ਆਏ ਕਦੇ?
ਨਹੀਂ, ਉਹ ਮੈਂ ਵੀ ਕੱਦੂ ਕਰਾਉਣਾ ਸੀ ਤੇ ਉਹ ਲਾਈਟ ਬੜੀ ਖਰਾਬ ਨਹੀਂ ਕਰਨਾ ਸਾਡੇ ਉੱਥੇ,
ਅੱਛਾ ਅੱਛਾ। ਦਲਜੀਤ, ਉਹ ਤਾਂ ਪਾਣੀ ਲੈ ਕੇ ਆਓ, ਡੈਡੀ ਆਏ ਤੁਹਾਡੇ।
ਹਾਂਜੀ ਹਾਂਜੀ, ਆਈ ਡੈਡੀ ਜੀ।
ਹੋਰ ਸੁਣਾਓ।
ਤੇ ਹੋਰ ਇਹ ਕਰਕੇ ਫਿਰ ਮੈਂ ਕਿਹਾ ਚੱਲ ਬੱਤੀ ਤਾਂ ਹੁਣ ਕੱਲ ਨੂੰ ਹੀ ਆਉਣੀ ਆ।
ਅੱਛਾ ਅੱਛਾ,
ਤੇ ਮੈਂ- ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ।
ਠੀਕ ਠਾਕ?
ਵਧੀਆ ਵਧੀਆ, ਹਾਂਜੀ ਹਾਂਜੀ। ਮੈਂ ਮੈਂ ਪਾਣੀ ਲਿਆਉਣੀ।
ਹੋਰ ਨਿੱਕੀ ਦਾ ਕੀ ਹਾਲ ਆ?
ਉਹ ਠੀਕ ਹੈ, ਸੁੱਤੀ ਸੀ।
ਅੱਛਾ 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 ਅੱਛਾ। ਤੇ ਮੈਂ ਕਿਹਾ ਚਲੋ ਟਰੈਕਟਰ ਵਾਲਾ ਫੋਨ ਫਾਨ ਕਰਤਾ ਮੈਂ ਕਿਹਾ ਚੱਲ ਤੂੰ ਸਵੇਰੇ ਆ ਜੀ।
ਠੀਕ ਹੈ ਠੀਕ।
ਆਹ ਤੇ ਫਿਰ ਮੈਂ ਚੱਲ ਸਕੂਟਰੀ ਸੀ ਤੁਹਾਡੀ ਤੇ ਮੈਂ ਚੱਲ ਦੇ ਆਉਂਦਾ ਵਾਂ।
ਭਾਜੀ, ਉਹ ਸਕੂਟਰੀ ਭਾਈ ਤੁਹਾਨੂੰ ਦੇਤੀ ਅਸੀਂ, ਉਹ ਨਹੀਂ ਰੱਖਣੀ ਹੁਣ।
ਹਾਂਜੀ। ਉਹ ਨਹੀਂ ਨਹੀਂ ਨਹੀਂ, ਦੱਸਾਂ ਗੱਲ ਕੀ ਆ, ਜਿੱਦਣ ਦੀ ਗਈ ਆ ਨਾ ਸਕੂਟਰੀ, ਉਦੋਂ ਦੀ ਉੱਥੇ ਉਹਨਾਂ ਪੈਰਾਂ ਤੇ ਖਲੋਤੀ ਆ, ਤੇ ਮੈਂ ਤੇ ਸਾਰੀ ਦਿਹਾੜੀ ਰਹਿੰਦਾ ਸਾਈਕਲ ਤੇ, ਸਾਰੀ ਦਿਹਾੜੀ ਰਹਿੰਦਾ ਸਾਈਕਲ ਤੇ।
ਉਹਨੇ
ਮੰਮੀ ਨੂੰ ਵੀ ਲੈ ਆਉਣਾ ਸੀ।
ਉਹ ਤੈਨੂੰ ਪਤਾ ਪੁੱਤ ਦਲਜੀਤ, ਉਹ ਡੰਗਰ ਜਿਹੜੇ ਆ ਨਾ, ਉਹ ਥੋੜੇ ਬਹੁਤੇ ਗਾਂਹ ਪਿਛਾਂਹ ਕਰਨੇ ਪੈਂਦੇ ਆ।
ਹਾਂਜੀ ਹਾਂਜੀ। ਠੀਕ ਹੈ।
ਉਹ ਜਦੋਂ ਦਾ ਲਾਗੋਂ ਤੇਰੇ ਪਿਛਲੇ ਪਾਸੇ ਤੂਤ ਵਢਾਤਾ ਵਾ ਨਾ, ਉਦੋਂ ਦਾ ਤੇ ਸਾਰਾ ਕੰਮ ਖਰਾਬ ਹੋ ਗਿਆ ਵਾ, ਤੇ ਗਰਮੀ ਬੜੀ ਆ ਤੇ ਰਗਮ ਦੇ ਡੰਗਰ ਵਾ, ਤੇ ਜੇ ਪੁੱਤ ਵਾਧਾ ਘਾਟਾ ਹੋ ਗਿਆ ਮੁੜ ਕੇ ਕਿੱਥੇ ਲੈ ਜਾਣੇ ਆ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ।
ਆਹ ਲੈ ਪਾਣੀ ਫੜਾ।
ਤੁਸੀਂ ਫੋਨ ਵੀ ਨਹੀਂ ਕੀਤਾ।
ਉਹ ਚੱਲ ਮੈਂ ਆਖਿਆ ਫੋਨ ਕਰਦਾ ਕਰਨਾ ਜਾਂ ਅਚਾਨਕ ਹੀ ਤਾਂ ਜਾ ਗਈ ਫੜਾ ਹੀ ਆਉਣਾ ਸਕੂਟਰੀ। ਆਹੋ ਤੇ ਬਹਿਰਾ ਕਾ ਚਾਹ ਫਿਰ ਪੀ ਲਾਂਗੇ।
ਮੇਰੀ ਗੱਲ ਸੁਣੋ ਭਾਜੀ, ਕੰਮ ਦੇ ਦਿਨ ਵਾ, ਸੌ ਕੰਮ ਹੁੰਦਾ ਵਾ, ਖਾਦ ਲੈਣੀ ਆ, ਇੱਧਰ ਉੱਧਰ ਜਾਣਾ ਵਾ, ਤੇ ਸਕੂਟਰ ਤੁਸੀਂ ਲੈ ਜਾਓ, ਸਾਡੇ ਕੋਲ ਵਾਧੂ ਸੰਦ ਇੱਥੇ।
ਹਾਂਜੀ ਹਾਂਜੀ। ਉਹ ਨਹੀਂ ਨਹੀਂ, ਉਹ ਨਹੀਂ ਨਹੀਂ, ਮੇਰੀ ਗੱਲ ਸੁਣੋ ਨਾ, ਉਹ ਜਿੱਦਣ ਦੀ ਖੜੀ ਤੁਸੀਂ ਇੱਥੋਂ ਲਵਾ ਕੇ ਖੇਤ ਜਾ ਉੱਥੋਂ ਮੈਨੂੰ ਦੇਤੀ, ਇਸ ਤਰ੍ਹਾਂ ਜਾ ਕੇ ਕੱਪੜੇ ਇਹੀ ਉਹਦੇ ਲੋਈ ਅਸੀਂ ਉਹਦੇ ਤੇ ਦਿੱਤੀ ਰਹੀ ਉਹਦੀ।
ਉਹ ਭਾਜੀ, ਜਾਣਾ ਤੇ ਕੰਮ ਹੀ ਹੁੰਦਾ ਵਾ, ਅਸੀਂ ਕਿਹੜੇ ਨਿਆਣੇ ਵੀ ਜਿਹੜੇ ਤਾਂ ਭਜਾਈ ਫਿਰਨੀ ਆ।
ਹਾਂਜੀ ਹਾਂਜੀ। ਉਹ ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਜੇ ਕਿਤੇ ਲੋੜ ਹੋਈ ਨਾ ਬਹੁਤੀ ਜ਼ਿਆਦੀ ਤੇ ਮੈਂ ਕੋਈ ਨਹੀਂ ਭਾਜੀ ਫੇਰ ਲੈ ਜਾਊਂਗਾ, ਕਿਤੇ ਉੱਪਰ ਗੱਲ ਵਾ। ਆਹੋ, ਇੱਥੇ ਵੀ ਆਪਣੇ ਘਰੇ ਲੱਗੇ ਆ ਤੇ ਚਲੋ ਉੱਥੇ ਵੀ ਲੱਗੀ, ਕੋਈ ਗੱਲ ਨਹੀਂ। ਤੇ ਕੋਈ ਗੱਲ ਨੀ, ਜਦੋਂ ਮੈਨੂੰ ਲੋੜ ਹੋਊ ਨਾ ਮੈਂ ਤਾਂ ਉਸੇ ਵੇਲੇ ਆਣ ਕੇ ਫੇਰ ਲੈ ਜਾਊਂਗਾ।
ਤੇ ਭੈਣ ਜੀ ਨੂੰ ਨਾਲ ਲਿਆਂਦੇ।
ਉਹ ਫਿਰ ਤੁਹਾਨੂੰ ਅੱਗੇ ਦੱਸੀ ਗੱਲ ਵੀ ਉਹ ਨਾ ਥੋੜਾ ਡੰਗਰਾਂ ਦਾ ਕਰਕੇ ਥੋੜੀ ਛਾਂ ਘੱਟ ਵਾ, ਤੇ ਇੱਕ ਮੱਝ ਇੱਧਰ ਬੰਨਣੀ ਪੈਂਦੀ ਹੈ, ਦੋ ਕੋਠਿਆਂ ਦੇ ਮਗਰ ਬੰਨਣੀਆਂ ਪੈਂਦੀਆਂ।
ਚਲੋ ਕੋਈ ਗੱਲ ਨਹੀਂ, ਹੁਣ ਤੁਸੀਂ ਆ ਗਏ ਜੇ ਭਰਦਾ, ਤੁਸੀਂ ਆਹ ਗੱਲ ਚੰਗੀ ਨਹੀਂ ਕੀਤੀ।
ਹਾਂਜੀ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਤੈਨੂੰ ਬੜਾ ਮਾਣ ਤਾਣ ਕੀਤਾ ਤੁਸੀਂ, ਕੋਈ ਗੱਲ ਨਹੀਂ। ਤਾਂ ਕਰਕੇ ਮੈਂ ਕਿਹਾ ਚੱਲ ਫੜਾ ਹੀ ਆਉਣਾ ਟਾਈਮ ਨਾਲ, ਮੁੜ ਕੇ ਮੈਂ ਕਿਹਾ ਬ- ਬੱਸ ਨਹੀਂ ਗੀ ਮਿਲਦੀ।
ਆਹੋ, ਮੈਂ ਤੇ ਦਲਜੀਤ ਨੂੰ ਕਹਿਣ ਡਿਆ, ਮੈਂ ਕਿਹਾ ਸ਼ਾਮਾਂ ਪੈਂਦੀਆਂ ਜਾਂਦੀਆਂ ਵਾ, ਉਹ ਕੁੜੀ ਚਾਹ ਧਰ ਕੇ ਹਰੇ ਬਹਿ ਗਈ।
ਕੋਈ ਨਹੀਂ ਭਾਜੀ, ਚਾਹ ਤੇ ਪੀਣੀ ਆ, ਇਦਾਂ ਨਹੀਂ ਜਾਣਾ, ਰੋਟੀ ਖਾਣ ਤੋਂ ਬਿਨਾਂ ਨਹੀਂ ਜਾਣ ਦੇਣਾ ਸੀ ਹੁਣ।
ਹਾਂਜੀ, ਨਹੀਂ ਨਹੀਂ ਨਹੀਂ, ਕੋਈ ਨਹੀਂ, ਰੋਟੀ ਤੁਹਾਡੀ ਉੱਥੇ ਵੀ। ਹਾਂ
ਮੈਨੂੰ ਲੱਗਦਾ ਕਿ ਪ੍ਰਭ ਨੇ ਕੋਈ ਨਾ ਕੋਈ ਨਾ ਗੱਲ ਕੀਤੀ ਨਹੀਂ ਪੱਕੀ, ਜਿਹੜਾ ਅੱਜ ਭਾਜੀ ਸਕੂਟਰ ਹੀ ਮੋੜਨ ਆ ਗਿਆ। ਕੋਈ ਗੱਲ ਨਹੀਂ, ਇਹ ਪ੍ਰਭ ਦੀ ਤਾਂ ਖਬਰ ਮੈਂ ਲੈਣਾ ਨਾ ਚੰਗੀ ਤਰ੍ਹਾਂ, ਇਹਦੀ ਜ਼ੁਬਾਨ ਹੁਣ ਜ਼ਿਆਦਾ ਹੀ ਵੱਧ ਗਈ ਆ।
ਆਏ ਹਾਏ, ਦਲਜੀਤ ਦਾ ਪਿਓ ਇਹ ਕੀ ਕਰਨ ਆਇਆ ਵਾ? ਤੇ ਟਰੈਕਟਰ ਤੇ ਨਹੀਂ ਮੰਗਣ ਆ ਗਿਆ? ਪਰ ਟਰੈਕਟਰ ਇਹਨੇ ਕੀ ਕਰਨਾ ਵਾ? ਇਹਨਾਂ ਦੀ ਕਿੰਨੀ ਕੁ ਜ਼ਮੀਨ ਵਾ? ਕਿੱਲਾ ਕਿਤੇ ਜ਼ਮੀਨ ਦਾ ਹੋਣਾ ਵਾ, ਉਹ ਚ ਹੀ ਪੱਠੇ ਪੁੱਠੇ ਬੀਜੇ ਹੋਣੇ ਜਿਹੜਾ ਚੌਣਾ ਰੱਖਿਆ ਉਹਦੇ ਵਾਸਤੇ। ਚਾਹ ਪਾਣੀ ਨਹੀਂ ਪੀਣ ਡਿਆ। ਬਾਹਰ ਜਾ ਕੇ ਵੇਖਨੀ ਭਲਾ ਵੀ ਕਿੱਧਰ ਆਇਆ ਵਾ, ਪੁੱਛ ਹੀ ਲੈਨੀ ਆ, ਕਿਤੇ ਹੋਰ ਨਾ ਕੋ ਮੰਗਣ ਆ ਗਿਆ ਹੋਏ। ਹਾਏ, ਜਿੰਨੀਆਂ ਉਹਨੇ ਮੈਂ ਗੱਲਾਂ ਕੀਤੀਆਂ, ਭਾਵੇਂ ਸਕੂਟਰੀ ਦੇਣ ਆ ਗਿਆ ਹੋਏ। ਇੱਥੇ ਸੋਚਿਆ ਕੀ ਬਣਨਾ ਵਾ, ਬਾਹਰ ਨਿਕਲ ਕੇ ਵੇਖ ਮਨਾ ਕੀ ਲੈਣ ਆਇਆ ਵੇ।
ਭਾਜੀ ਉਹ ਲੱਗਦਾ ਲੇਬਰ ਵਾਲਾ ਬੰਦਾ ਆਇਆ, ਥੋੜੇ ਜਿਹਾ ਪੈਸੇ ਮੰਗ ਰਿਹਾ ਸੀ, ਉਹਨੇ ਦਵਾਈ ਲੈਣ ਜਾਣਾ ਸੀ।
ਹਾਂਜੀ, ਅੱਛਾ ਅੱਛਾ ਅੱਛਾ, ਓਏ ਹੋਏ, ਉਹ ਖਲੋਤਾ ਉੱਥੇ ਮੈਂ।
ਮੈਂ ਉਹਨਾਂ ਵੇਖ ਕੇ ਤੁਸੀਂ ਬਹੁਤ।
ਚਲੋ ਕੋਈ ਨਹੀਂ, ਜਾਓ ਕਰੋ।
ਭਾਜੀ ਕਦੋਂ ਦੇ ਆਏ ਜੇ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਜੀ?
ਹਾਂਜੀ ਵਧੀਆ, ਠੀਕ ਠਾਕ ਆ, ਤੁਸੀਂ ਸੁਣਾਓ?
ਬਸ ਵਧੀਆ ਆਪਣਾ ਵੀ।
ਅੱਛਾ, ਹੋਰ ਭੈਣ ਜੀ ਦਾ ਸੁਣਾਓ?
ਹਾਂਜੀ ਭੈਣ ਜੀ, ਠੀਕ ਠਾਕ, ਬੜਾ ਵਧੀਆ।
ਲੈ ਆਉਣਾ ਸੀ ਨਾਲ ਉਹਨਾਂ ਨੂੰ ਵੀ।
ਉਹ ਨਹੀਂ, ਗਰਮੀ ਬੜੀ ਸੀ ਤੇ ਮੈਂ ਕਿਹਾ ਚੱਲ ਤੁਸੀਂ ਰਹੋ ਇੱਥੇ ਤੇ ਮੈਂ ਦਸ ਮਿੰਟ, ਉਹ ਤੁਹਾਡੀ ਸਕੂਟਰੀ ਸੀ ਉੱਥੇ ਖੜੀ ਸੀ ਨਾ, ਤੇ ਮੈਂ ਉੱਥੋਂ ਦੀ ਘਰ ਵਿਹਲੀ ਖਲੋਤੀ ਸੀ, ਤੇ ਮੈਂ ਇੱਥੇ ਖਲੋਤੀ ਕਰਨੀ, ਉਹਨਾਂ ਦੇ ਵੀਹ ਕੰਮ ਆ।
ਅੱਛਾ ਅੱਛਾ। ਨਾ ਨਾ ਭਾਜੀ, ਇੱਕ ਤੇ ਦੋ ਕਿਤੇ ਕੰਮ, ਤੁਹਾਨੂੰ ਪਤਾ ਹੀ ਆ ਵੀ ਝੋਨੇ ਲੱਗਣ ਡਏ ਆ, ਕਿਤੇ ਚਾਹ ਫੜਾਇਆ, ਕਿਤੇ ਖਾਦ ਪਾਇਆ, ਕਦੀ ਬੰਦਿਆਂ ਵੱਲ ਭੱਜ ਜਾ, ਤੇ ਇੱਥੇ ਤੇ ਜਿੰਨੀਆਂ ਹੀ ਚੀਜ਼ਾਂ ਉਨੀਆਂ ਹੀ ਥੋੜੀਆਂ ਵਾ।
ਹਾਂਜੀ ਹਾਂਜੀ, ਨਹੀਂ ਇਹ ਕਰਕੇ ਮੈਂ ਕਿਹਾ ਚੱਲ ਉਹਨਾਂ ਦੀ ਵਾਪਸੀ ਕਰ ਆਉਂਦੇ ਆ, ਇੱਥੇ ਉਦੋਂ ਦੀ ਖਲੋਤੀ ਆ ਤੇ ਉਦੋਂ ਇਸ ਤਰ੍ਹਾਂ ਹੀ ਰਹੀ, ਇਸ ਤਰ੍ਹਾਂ ਹੀ ਰਹੀ ਉੱਥੇ ਹੀ।
ਅੱਛਾ, ਲਾਉਣਾ ਹੈ ਜੇ?
ਹਾਂਜੀ ਹਾਂਜੀ
ਅੱਛਾ ਅੱਛਾ, ਚੱਲ ਆਹ ਤੇ ਬੜਾ ਹੀ ਵਧੀਆ ਕੀਤਾ ਤੁਸੀਂ, ਆਹ ਬੜਾ ਹੀ ਚੰਗਾ ਕੀਤਾ ਵਾ।
ਹਾਂਜੀ ਹਾਂਜੀ।
ਇੱਥੇ ਤੇ ਨਾ ਜਿੰਨੀਆਂ ਚੀਜ਼ਾਂ ਹੁਣ ਤੁਹਾਨੂੰ ਦੱਸਿਆ ਉਨੀਆਂ ਥੋੜੀਆਂ ਵਾ, ਆ ਕੰਮ ਦੇ ਦਿਨ ਵਾ ਨਾ।
ਉਹ ਮੰਮੀ ਭੈਣ ਜੀ ਇਹੋ ਸੋਚਿਆ ਨਾ, ਉਹ ਮੈਂ ਕਿਹਾ ਉਹ ਚਾਰ ਜੀ ਹੈਗੇ ਆ ਤੇ ਸਾਰੀ ਦਿਹਾੜੀ ਤੁਰੇ ਫਿਰਦੇ ਆ, ਕਦੀ ਨੱਕਾ ਲਾਇਆ, ਕਦੀ ਮੋਟਰ ਬੰਦ ਕਰਿਆ, ਕਦੀ ਕੋਹ ਕਦੀ ਕੋਹ, ਤੇ ਮੇਰਾ ਕੰਮ ਸਾਰੀ ਦਿਹਾੜੀ ਉੱਥੇ ਸਾਈਕਲ ਦਾ, ਤੇ ਵੱਧ ਤੋਂ ਵੱਧ ਅੱਡੇ ਤੱਕ ਤੇ ਜਾਂ ਲਾਗੇ ਸ਼ਹਿਰ ਤੱਕ।
ਆਹੋ ਆਹੋ ਹੀ ਨਾ। ਹਾਂ, ਆ ਤੁਸੀਂ ਚਲਾਈ ਨਹੀਂ ਹੋਣੀ ਜਿਉਂ ਖੜੀ ਆ।
ਉਹ ਯਾਰ ਉਹ ਤਾਂ ਇਸ ਤਰ੍ਹਾਂ ਹੀ ਭੈਣ ਜੀ ਖਿਲਾਰੀ ਸੀ ਉੱਥੇ, ਤੇ ਮੈਂ ਕਿਹਾ ਮੇਰੇ ਕੇ ਕੰਮ ਨੀ ਗੀ, ਐਵੇਂ ਖਲੋਤੀ ਚੀਜ਼ ਖਰਾਬ ਹੁੰਦੀ ਆ।
ਲੈ ਦੱਸ, ਇਹ ਖਲੋਤੇ ਖਲੋਤੇ ਦਾ ਇੰਜਣੋਂ ਖਰਾਬ ਹੋ ਜਾਣਾ ਸੀਗਾ।
ਤੇ ਉਹ ਇਸੇ ਕਰਕੇ ਮੈਂ ਇੱਕ ਵਾਰ ਕਿਹਾ ਨਾ, ਮੈਂ ਕਿਹਾ ਚੱਲ ਨਾਲੇ ਦਲਜੀਤ ਦੀ ਮਾਂ ਕਹਿੰਦੀ ਵੀ ਇੱਥੇ ਆਂਦੇ ਖਲੋਤੀ ਚੀਜ਼ ਖਰਾਬ ਹੋ ਜਾਂਦੀ ਆ, ਤੇ ਮੈਂ ਕਿਹਾ ਚੱਲ ਛੱਡ ਹੀ ਆਉਣਾ ਵਾ।
ਆਹੋ ਕੇ ਖਰਾਬ ਹੋ ਜਾਣੀ, ਉਹ ਮਸ਼ੀਨਰੀ ਚੱਲਦੀ ਚੰਗੀ ਆ।
ਹਾਂਜੀ ਹਾਂਜੀ।
ਚਲੋ, ਇਹ ਪੀਤਾ ਹੈ ਚਾਹ ਪਾਣੀ?
ਨਹੀਂ ਨਹੀਂ, ਪਾਣੀ ਪੀ ਲਿਆ ਜੇ, ਕੋਈ ਨੀ, ਕੋਈ ਨੀ, ਚਾਹ ਦੀ ਕੋਈ ਗੋਲ ਗੱਲ ਨਹੀਂ ਕਿ ਮੁੜ ਕੇ ਨਾ ਬੱਸ ਨਹੀਂ ਕਿ ਮਿਲਣੀ, ਤੇ ਮੈਂ ਚੱਲ ਜਾਣਾ ਵਾ।
ਅੱਛਾ ਚੱਲ ਕੋਈ ਨਹੀਂ, ਜੇ ਇਹਨਾਂ ਨੂੰ ਕੰਮ ਨਾ ਨਾ ਹੁੰਦਾ, ਕੰਮ ਦਾ ਬੜਾ ਜ਼ੋਰ ਆ ਭਾਜੀ, ਜੇ ਕੰਮ ਨਾ ਹੁੰਦਾ ਤੁਹਾਨੂੰ ਗਾਂਹ ਕਰ ਆਉਂਦੇ ਮਾਸਾ।
ਹਾਂ- ਹਾਂਜੀ ਹਾਂਜੀ। ਨਹੀਂ ਨਹੀਂ, ਕੋਈ ਗੱਲ ਨਹੀਂ।
ਚੱਲ ਕੋਈ ਨੀ, ਕੀ ਪਤਾ ਕੋਈ ਨਾ ਕੋਈ ਆ ਹੀ ਜਾਏ, ਉਹ ਵੇਖ ਲੈਨੇ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ।
ਚੱਲ ਬਹੁਤ ਹੀ ਮੈਂ ਵੇਖਾਂ ਭਲਾ ਕੁੜੀ ਨੇ ਧਰੀ ਚਾਹ ਚੂ।
ਹਾਂਜੀ ਹਾਂਜੀ, ਵੇਖੋ।
ਕੀ ਬੰਦਾ ਕਰੇ, ਪਤਾ ਤੈਨੂੰ ਵੀ ਲੱਗ ਗਿਆ ਵੀ ਕਿਹੜੀ ਗੱਲੋਂ ਆਈ ਸਕੂਟਰੀ। ਚਲੋ ਹੁਣ ਭਰਾ ਧੀ ਵਾਲੇ ਆ, ਸਭ ਕੁਝ ਕਰਨਾ ਹੀ ਪੈਣਾ ਸੀ। ਜੇ ਹੁਣ ਵੀ ਗੱਲਾਂ ਵੀ ਦੋ ਚਾਰ ਵੱਧ ਘੱਟ ਕਰ ਜਾਂਦੀ, ਉਹ ਵੀ ਸੁਣਨੀਆਂ ਪੈਣੀਆਂ। ਚੱਲ ਮਨਾ, ਚਾਹ ਪਾਣੀ ਪੀ ਘੁੱਟ ਤੇ ਤੂੰ ਵੀ ਨਾ ਚੱਲਦਾ ਬਣ, ਮੁੜ ਕੇ ਤੇਰੀ ਬੱਸ ਨਾ ਗਈ, ਮੁੜ ਕੇ ਤੂੰ ਤੁਰਦਾ ਜਾਏਗਾ। ਭਾਜੀ ਨਹੀਂ ਪਤਾ ਕਿੱਥੇ ਚਲ ਗਈ ਹੈ।
ਸਕੂਟਰੀ ਸਹੀ ਸਲਾਮਤ ਵਾ, ਕਿਤੇ ਮਾਰੀ ਮੁਰੀ ਤੇ ਨਹੀਂ ਕਿਤੇ? ਚਲਾਉਣੀ ਤੇ ਆਉਂਦੀ ਨਹੀਂ ਇਹਨੂੰ, ਪਤਾ ਨਹੀਂ ਕਿੱਦਾਂ ਇੱਥੋਂ ਤੱਕ ਲੈ ਕੇ ਆਇਆ ਵਾ। ਵੇਖ ਕੇ ਹੀ ਆਉਣੀ ਆ। ਵੇਖ ਕਿੱਦਾਂ ਗੰਦੀ ਕੀਤੀ ਆ, ਦੱਸ ਕਿਤੇ ਮਾਸਾ ਪਾਣੀ ਮਾਰ ਦਿੰਦਾ ਹੈ, ਕਿੱਡੀ ਬੁਰੀ ਲੱਗਣ ਡਈ ਆ। ਨਵੀਂ ਸਕੂਟਰੀ ਸੀਗੀ, ਕੀ ਬਣਾ ਕੇ ਲਿਆਂਦਾ ਇਹਦਾ। ਵੇਖ ਹਾਂ, ਆ ਵੇਖ, ਇਧਰੋਂ ਐਂਗਲ ਵੀ ਲਾਤਾ ਕਿ ਲੱਥਾ ਸੀ ਪਹਿਲਾਂ, ਪਤਾ ਨਹੀਂ ਆ। ਹੂੰ ਆਹ ਪਤਾ ਨਹੀਂ ਤੇੜ ਹਲੇ ਪਹਿਲਾਂ ਹੀ ਆਈ ਸੀਗੀ। ਦੱਸ
ਹਾਂ, ਕੀ ਗੱਲ ਹੋ ਗਈ? ਕੀ ਵੇਖਣ ਡਈ ਆ?
ਆ ਕੁਛ ਨਹੀਂ, ਵੇਖਣਾ ਕੀ ਆ, ਉਹ ਮੈਂ ਵੇਖਣ ਡਈ ਸੀ ਵੀ ਲਾਉਣ ਆ ਗਏ ਇਹਨੂੰ।
ਲਾਉਣ ਆ ਨਹੀਂ ਗਏ।
ਹਾਂ,
ਤੂੰ ਕੋਈ ਨਾ ਕੋਈ ਗੱਲ ਜ਼ਰੂਰ ਕੀਤੀ, ਤੇਰੀ ਜਿਹੜੀ ਜ਼ਬਾਨ ਆ ਨਾ ਵੱਢਣ ਵਾਲੀ ਆ ਤੇਰੀ।
ਬਸ ਹੈ ਹੋਏ ਗੱਲਾਂ, ਦਿਮਾਗ ਹੀ ਹਰੇ ਇੱਥੇ ਹੀ ਠ- ਠਹਿਰ ਗਿਆ ਵਾ ਵੀ ਜਿਹੜੀ ਨੀ ਗੱਲ ਮੋੜ ਘੋੜ ਕੇ ਮੇਰੇ ਤੇ ਸਿਰ ਭਾਂਡਾ ਭੰਨਣਾ ਵਾ, ਹਨਾ?
ਮੈਂ ਸਕੂਟੀ ਦਿੱਤੀ ਸੀ ਉਹਨਾਂ ਨੂੰ ਉੱਥੇ ਰੱਖਣ ਵਾਸਤੇ, ਤੇ ਤੂੰ ਮਿਹਣੇ ਮਾਰ ਮਾਰ ਕੇ ਨਾ ਕੁੜੀ ਨੂੰ ਤੇ ਸਕੂਟੀ ਮੰਗਾਈ ਜਾਵਦੀ।
ਅੱਛਾ, ਨਾ ਤੁਹਾਨੂੰ ਕਿ- ਜਾਪਦੀ ਹਨਾ, ਪਹਿਲਾਂ ਗੱਲ ਦਾ ਪਤਾ ਤੇ ਕਰ ਲੋ। ਅਗਲਿਆਂ ਕੋ ਤੇਲ ਨਹੀਂ ਪਿਆ ਇਹ ਚ, ਕਿੱਥੋਂ ਪੈਣਾ ਸੀ ਤੇਲ ਭੁੱਖਿਆਂ ਨੰਗਿਆਂ ਕੋ? ਜਿਹੜਾ ਬੰਦਾ ਸਾਈਕਲ ਤੇ ਜਾਂਦਾ ਆਉਂਦਾ ਫ੍ਰੀ ਖਾਤੇ, ਉਹ ਪੈਂਚਰ ਨਹੀਂ ਲਵਾਉਂਦਾ ਹੋਣਾ ਸਾਈਕਲ ਨੂੰ, ਤੇ ਸਕੂਟਰੀ ਤੇਲ ਕਿੰਨੇ ਪਾਣਾ ਸੀਗਾ?
ਜ਼ਬਾਨ ਬੰਦ ਰੱਖ, ਉਹ ਘਰੇ ਬੈਠਾ ਵਾ ਆ ਭੁੱਖੇ ਨੰਗੇ ਕਿਹਾ ਨਾ, ਜੇ ਕਿਤੇ ਆਧਾਰ ਕਾਰਡ ਤੇ ਫਿੰਗਰਪ੍ਰਿੰਟ ਨਾ ਲੈਂਦੇ ਨਾ ਤੇ ਤੇਰਾ ਮੈਂ ਗਲ ਘੁੱਟ ਕੇ ਤੈਨੂੰ ਮਾਰ ਦੇਣਾ ਤੈਨੂੰ ਮੈਂ।
ਘਰੇ ਬੈਠਾ ਵਾ। ਹੂੰ ਨਾ ਐਡੀ ਬੁਰੀ ਲੱਗਣੀ ਤੂੰ ਓਦਾਂ ਹੀ ਘਰੋਂ ਕੱਢ ਦੇ ਮੈਨੂੰ ਹੈ। ਜਿਹੜੀ ਨੀ ਗੱਲ ਮੇਰੇ ਤੇ ਚੜ ਜਾਣਾ ਕਿ ਜਿਹੜੀ ਨੀ ਗੱਲ ਉਹੀ ਆ ਕੇ ਮੇਰੇ ਦਿਵਾਲੇ ਹੋ ਜਾਣਾ ਵਾ। ਤੈਨੂੰ ਚਾਹੀਦਾ ਕੀ ਆ? ਪਹਿਲਾਂ ਵੇਖ ਤੇ ਲੈ, ਪੁੱਛ ਤੇ ਲੈ ਵੀ ਕੋਈ ਗੱਲ ਕੀਤੀ ਆ ਮੈਂ? ਬੇਵਜ੍ਹਾ ਹੀ ਐਵੇਂ ਰੌਲਾ ਪਾਉਣ ਡੈ ਪਿਆ ਵਾਂ।
ਤੇਰਾ ਗੱਲ ਜਿਹੜੀ ਨਾ ਗੱਲ ਕੀਤੀ ਤੋਂ ਬਿਨਾਂ ਸਕੂਟੀ ਨਹੀਂ ਆਈ ਇਹ।
ਅੱਛਾ,
ਤੂੰ ਕੁਛ ਨਾ ਕੁਛ ਕਿਹਾ ਵਾ, ਜੇ ਮੈਂ ਪਤਾ ਲਾ ਗਿਆ ਨਾ ਹੁਣ, ਤੇ ਤੇਰੀ ਵੇਖੀ ਮੈਂ ਕੀ ਹਾਲਤ ਕਰ ਦੇਣੀ।
ਆ ਤੇਲ ਨੀ ਪਿਆ ਉਹਨਾਂ ਕੋ ਤੇਲ ਸਸਤੀ ਆ, ਪਤਾ ਕਿੰਨਾ ਤੇਲ ਖਾਂਦੀ ਆ? ਬੁਲਟ ਜਿੰਨਾ ਤੇਲ ਖਾਂਦੀ, ਬੁਲਟ ਜਿੰਨਾ। ਇਹ ਕਿਹੜੇ ਆਮ ਸਕੂਟਰਾਂ ਵਰਗੀ ਆ।
ਪਤਾ ਵਾਧੂ ਨਾ ਬੋਲ, ਚੁੱਪ ਕਰਕੇ ਤੁਰਦੀ ਬਣੇ ਤੇ ਰਹਿ ਜਾ।
ਤੇ ਮੈਂ ਤੁਹਾਨੂੰ ਕੀ ਕਹਿਣ ਡਈ ਆ?
ਕਿੱਦਾਂ ਚਾਰ ਫੇਰੇ ਫਿਰਦੀ ਜਾਂ ਤਾਣੀ ਹੁੰਦੀ ਨੇ।
ਚਾਰ ਸਵੇਰੇ ਫਿਰਦੀ ਆ, ਫਿਰਨਾ ਨੀ ਆ, ਵੇਖਣਾ ਨੀ ਆਪਣੀ ਚੀਜ਼ ਨੂੰ? ਫਰੀ ਖਾਤੇ ਆਈ ਸੀਗੀ, ਪਤਾ ਲੱਖ ਤੋਂ ਉੱਤੇ ਆਉਂਦੀ ਆ ਹੁਣ।
ਕੰਮ ਕਰਨ ਨੂੰ ਹੱਡ ਦੁਖਦੇ ਇਹਦੇ। ਹੁਣ ਦੁਪਹਿਰੇ ਇੱਥੇ ਆ ਗਈ ਏ।
ਆ ਆਹ ਤੇ ਚੰਗਾ ਹੋਇਆ। ਤੇਲ ਵੇਖਾਂ ਵਿੱਚ ਪਾਇਆ ਵੀ ਆ ਕਿ ਨਹੀਂ। ਵੇ ਇੱਕੋ ਹੀ ਡੰਡੀ ਵਿੱਚ, ਮੈਨੂੰ ਅੱਗੇ ਪਤਾ ਸੀਗਾ ਇੰਨੀ ਕਰਤੂਤ ਕਿੱਥੋਂ ਆ ਵੀ ਤੇਲ ਫੁੱਲ ਟੈਂਕੀ ਕਰਵਾ ਕੇ ਦੋ। ਆ ਗਈ ਆ।
ਸਕੂਟਰੀ ਇਹ ਤਾਂ ਦਲਜੀਤ ਦੇ ਮੰਮੀ ਡੈਡ ਨੇ ਖੜੀ ਸੀ, ਇਹ ਇੱਥੇ ਕਿੱਦਾਂ? ਮੈਨੂੰ ਲੱਗਦਾ ਮੰਮੀ ਹੋਣੀ ਅੱਜ ਆਏ ਆ।
ਦਲਜੀਤ, ਮੰਮੀ ਹੁਣੀ ਆਏ ਆ?
ਹਾਂਜੀ। ਨਹੀਂ, ਡੈਡੀ ਆਏ ਸੀ।
ਡੈਡੀ ਆਏ ਆ?
ਹਾਂਜੀ।
ਕਿੱਥੇ ਗਏ?
ਉਹ ਚੱਲ ਵੀ ਗਏ।
ਚੱਲ ਗਏ?
ਹਾਂ।
ਤੇ ਸਕੂਟਰੀ ਨਹੀਂ ਖੜੀ?
ਸਕੂਟਰੀ ਛੱਡ ਕੇ ਗਏ ਆ।
ਛੱਡ ਕੇ ਗਏ ਆ?
ਹਾਂਜੀ।
ਪਰ ਉਹਨਾਂ ਨੂੰ ਤਾਂ ਡੈਡੀ ਹੁਣ ਦੇਤੀ ਆ, ਛੱਡ ਕੋ ਗਏ ਆ?
ਨਹੀਂ ਨਹੀਂ, ਛੱਡ ਗਏ, ਮੈਂ ਹੀ ਫੋਨ ਕੀਤਾ ਸੀ।
ਤੂੰ ਫੋਨ ਕੀਤਾ?
ਹਾਂ।
ਤੇਰਾ ਦਿਮਾਗ ਠੀਕ ਆ? ਤੂੰ ਕੀ ਕਿਹਾ ਫੋਨ ਕਰਕੇ?
ਤੁਹਾਨੂੰ ਨਹੀਂ ਨਾ ਪਤਾ, ਮੈਂ ਕਿਹਾ ਸੀ ਵੀ ਛੱਡ ਜਾਓ।
ਤੂੰ ਫਿਰ ਉਹੀ ਕੰਮ ਕੀਤਾ। ਤੈਨੂੰ ਮੈਂ ਕਿਹਾ ਤੂੰ ਫੋਨ ਨਹੀਂ ਕਰਨਾ ਮੈਨੂੰ ਪੁੱਛੇ ਤੋਂ ਬਗੈਰ। ਤੂੰ ਫੋਨ ਕਿਉਂ ਕੀਤਾ? ਕਿਹਦੇ ਕਹਿਣ ਤੇ ਕੀਤਾ?
ਮੈਂ ਆਕੀ ਹੈ ਸੜੀ ਨੇ ਕੀਤਾ ਸੀ ਫੋਨ।
ਮੈਨੂੰ ਨਹੀਂ ਪਤਾ ਤੂੰ ਅੱਕੀ ਕਿ ਸੜੀ ਸੀ। ਦਲਜੀਤ, ਜੋ ਮਰਜ਼ੀ ਸੀ, ਤੇਰਾ ਫੋਨ ਕਰਨਾ ਨਹੀਂ ਬਣਦਾ। ਤੂੰ ਮੈਨੂੰ ਤਾਂ ਪੁੱਛ ਲੈਂਦੀ ਇੱਕ ਵਾਰੀ।
ਗੁਸ਼ਨ, ਮੈਂ ਕੀ ਕਰਦੀ ਫਿਰ? ਤੁਸੀਂ ਘਰ ਹੈ ਨਹੀਂ, ਫਿਰ ਮੈਂ ਕੀ ਕਰਦੀ?
ਮੇਰੇ ਕੋਲ ਮੇਰਾ ਫੋਨ ਤੇ ਹੈਗਾ ਨਾ। ਤੂੰ ਫੋਨ ਤੇ ਕਰ ਹੀ ਸਕਦੀ ਆ ਨਾ।
ਹੈਗਾ ਹੀ, ਪਰ ਮੈਨੂੰ ਉਸ ਟਾਈਮ ਤੇ ਕੁਝ ਨਹੀਂ ਸੁੱਝਿਆ, ਮੈਂ ਸਿੱਧਾ ਮੰਮੀ ਨੂੰ ਫਿਰ ਫੋਨ ਕਰਤਾ ਸੀ।
ਕੀ ਏਡਾ ਕੀ ਗੱਲ ਹੋ ਗਈ ਜਿਹੜਾ ਤੂੰ ਫੋਨ ਲਾਤਾ?
ਯਾਰ, ਮੈਂ ਲੰਮੇ ਪਈ ਸੁੱਤੀ ਸੀ ਤੇ ਮੰਮੀ ਆ ਗਏ।
ਹਾਂ।
ਮੰਮੀ ਨੇ ਆਣ ਕੇ ਪਹਿਲਾਂ ਏਸੀ ਬੰਦ ਕਰਤਾ।
ਅੱਛਾ।
ਕਹਿੰਦੇ ਤੂੰ ਇਹ- ਇਹ ਦਿਨੇ ਏਸੀ ਲਾ ਕੇ ਬਹਿ ਗਈ ਆ, ਤੈਨੂੰ ਕੋਈ ਜ਼ਿਆਦਾ ਗਰਮੀ ਲੱਗਦੀ ਆ।
ਹੂੰ।
ਇੰਨੀਆਂ ਮੈਨੂੰ ਗੱਲਾਂ ਕੀਤੀਆਂ, ਤੁਸੀਂ ਉੱਥੇ ਨਾਂਗੀ ਇਹ ਆ ਉਹ ਆ, ਇੱਕ ਉਹ ਸਕੂਟਰੀ ਲੈ ਗਏ ਆ, ਉਹਨਾਂ ਨੂੰ ਦੇਣ ਦੀ ਬਜਾਏ ਇੱਥੋਂ ਦੇ ਲੈ ਕੇ ਗਏ ਆ। ਤੇ ਮੈਂ ਕੀ ਕਰਦੀ? ਮੈਂ ਗੱਲਾਂ ਸੁਣਨੀਆਂ ਮੰਮੀ ਕੋ ਸਾਰੀ?
ਉਹ ਦਲਜੀਤ ਵੇਖ, ਮੰਮੀ ਦਾ ਤੈਨੂੰ ਸੁਭਾਅ ਦਾ ਪਤਾ ਵਾ।
ਮੈਂ ਉਹਨਾਂ ਨੂੰ ਕੁਛ ਨਹੀਂ ਦੱਸਿਆ, ਮੈਂ ਮੰਮੀ ਨੂੰ ਉਦਾਂ ਹੀ ਕਿਹਾ ਵੀ ਤੁਸੀਂ ਛੱਡ ਜਾਓ, ਮੈਂ ਨਹੀਂ ਕੁਛ ਕਿਹਾ ਗਿਆ।
ਪਰ ਉਹ ਆ ਕਿਹੜੇ ਨਿਆਣੇ ਆ, ਉਹ ਆਪ ਨਹੀਂ ਸਮਝ ਸਕਦੇ?
ਪਰ ਮੈਂ ਕੀ ਕਰਦੀ? ਤੁਹਾਨੂੰ ਪਤਾ ਨਾ ਮੰਮੀ ਨੇ ਮੈਨੂੰ ਛੱਡਣਾ ਸੀ, ਮੰਮੀ ਨੇ ਮੈਨੂੰ ਰੋਜ਼ ਸੁਣਾਉਣਾ ਆ।
ਉਹ ਤੂੰ ਮੇਰੀ ਤਾਂ ਸਲਾਹ ਲੈ ਲੈਂਦੀ ਇੱਕ ਵਾਰੀ। ਤੈਨੂੰ ਮੈਂ ਕਿੰਨਾ ਕਿਹਾ ਵੀ ਦਲਜੀਤ ਮੈਨੂੰ ਪੁੱਛ ਲਈ ਇੱਕ ਵਾਰੀ।
ਮੈਨੂੰ ਪਤਾ ਤੁਸੀਂ ਕਿਹਾ, ਪਰ ਮੈਂ ਹੁਣ ਕੀ ਕਰਦੀ ਗੁਸ਼ਨ? ਜੇ ਉਹ ਕੱਲ ਨੂੰ ਇੱਥੇ ਆਉਂਦੇ, ਮੰਮੀ ਨੇ ਉਹਨਾਂ ਨੂੰ ਫਿਰ ਗੱਲਾਂ ਕਰਨੀਆਂ ਸੀ।
ਯਾਰ ਮੰਮੀ ਤੇ ਕੀ ਕਰ ਸਕਦੇ ਆ ਮੰਮੀ ਦਾ ਆਪਾਂ?
ਤੇ ਵੇਖਿਓ ਹੁਣ ਜੇ ਤੁਸੀਂ ਪੁੱਛਿਆ ਨਾ ਮੰਮੀ ਨੂੰ ਜਾ ਕੇ, ਮੰਮੀ ਨੇ ਉਸੇ ਵੇਲੇ ਮੁੱਕਰ ਜਾਣਾ ਵੀ ਮੈਂ ਤੇ ਕੁਛ ਕਿਹਾ ਹੀ ਨਹੀਂ ਇਹਨੂੰ।
ਮੰਮੀ ਹੁਣ ਦਾਜ ਭਾਲਦੀ ਉਹਨਾਂ ਕੋਲੋਂ।
ਕਹਿੰਦੇ ਦੇਣ ਦੀ ਬਜਾਏ ਇੱਥੋਂ ਲੈ ਲੈ ਕੇ ਜਾਣ ਦੇ।
ਪਰ ਯਾਰ ਮੈਨੂੰ ਤੇਰਾ ਹਾਂ ਫੈਸਲਾ ਚੰਗਾ ਨਹੀਂ ਲੱਗਾ। ਠੀਕ ਹੈ ਨਾ?
ਗੁਸ਼ਨ, ਮੈਂ ਕੀ ਕਰਦੀ? ਮੈਂ ਉਹਨਾਂ ਨੂੰ ਗੱਲਾਂ ਨਹੀਂ ਕਰਾਉਣਾ ਚਾਹੁੰਦੀ ਮੰਮੀ ਕੋਲੋਂ।
ਤੂੰ ਮੈਨੂੰ ਤੇ ਪੁੱਛ ਲੈਂਦੀ। ਐਡੀ ਕਿਹੜੀ ਆਖਰ ਆ ਚੱਲੀ?
ਚਲੋ ਮੇਰੀ ਗਲਤੀ ਕਿ ਮੈਂ ਚਲੋ ਤੁਹਾਨੂੰ ਨਹੀਂ ਪੁੱਛਿਆ ਹੈਗਾ।
ਗਲਤੀ ਹੈਗੀ ਹੈ, ਮੰਨਣੀ ਪੈਣੀ ਤੈਨੂੰ।
ਤੇ ਮੈਂ ਕਹਿਣ ਡਈ ਆ, ਚਲੋ ਮੇਰੀ ਗਲਤੀ ਸੀਗੀ।
ਮੇਰੇ ਪਿੱਛੋਂ ਸਕੂਟਰੀ ਫੋਨ ਵੀ ਕਰਤਾ ਤੇ ਘਰੇ ਸਕੂਟਰੀ ਵੀ ਮੰਗਾ ਲਈ ਆ। ਬੜੀ ਸੋਹਣੀ ਗੱਲ ਆ।
ਚਲ ਹੁਣ ਤੁਸੀਂ ਡੈਡੀ ਨੂੰ ਨਾ ਦੱਸਿਓ।
ਯਾਰ ਦੱਸਾਂ ਕਿੱਦਾਂ ਨਾ, ਸਾਰੇ ਕੰਮ ਵੀ ਕਰਤੇ ਆ। ਇਹ ਡੈਡ ਨੂੰ ਨਾ ਦੱਸਿਓ।
ਫੇਰ ਡੈਡੀ ਨੇ
ਡੈਡ ਨੇ ਤੇ ਮੈਨੂੰ ਪੁੱਛਣਾ ਹੀ ਆ ਨਾ ਕਿ ਕੀ ਗੱਲ ਹੋਈ ਆ, ਕੋਈ ਗੱਲ ਹੋਈ ਆ, ਮੈਨੂੰ ਤਾਂ ਦੱਸਣਾ ਪੈਣਾ ਨਾ।
ਮੈਂ ਤੇ ਬਥੇਰਾ ਮੰਮੀ ਨੂੰ ਕਿਹਾ, ਮੈਂ ਕਿਹਾ ਉਹ ਕਿਹੜਾ ਆਪੇ ਲੈ ਕੇ ਗਏ ਆ, ਡੈਡੀ ਨੇ ਦਿੱਤੀ ਸੀ ਉਹਨਾਂ ਨੂੰ।
ਨੇਰੇ 'ਚ ਤੇ ਆਪਾਂ ਗੱਲ ਰੱਖ ਨਹੀਂ ਸਕਦੇ। ਉਹ ਦਲਜੀਤ,
ਕਹਿੰਦੇ ਅੱਛਾ ਡੈਡੀ ਨੇ ਦੇਤੀ ਤੇ ਉਹ ਬੁੱਥਾ ਚੁੱਕ ਕੇ ਲੈ ਗਏ ਚੁੱਕ ਕੇ।
ਜਦੋਂ ਡੈਡ ਨੇ ਦਿੱਤੀ ਸੀ, ਠੀਕ ਹੈ ਨਾ, ਤੂੰ ਡੈਡ ਨੂੰ ਪੁੱਛ ਲਾ, ਮੈਨੂੰ ਪੁੱਛ ਲਾ। ਤੂੰ ਮੰਮੀ ਨੇ ਮਾੜਾ ਤੈਨੂੰ ਝਿੜਕਿਆ ਤੇ ਤੂੰ ਜਾ ਕੇ ਚੱਲ ਸਕੂਟਰੀ ਮੰਗਾ ਲਈ ਆ। ਕੱਲ ਨੂੰ ਕੋਈ ਹੋਰ ਗੱਲ ਕਹਿਣਗੇ ਫੇਰ ਮੰਨ ਲਈ, ਠੀਕ ਆ? ਐਦਾਂ ਤਾਂ ਲੰਘੀ ਘੜੀ।
ਚਲੋ ਮੈਂ ਮੰਨਦੀ ਮੇਰੀ ਗਲਤੀ, ਪਰ ਮੈਂ ਕੀ ਕਰਦੀ ਗੁਸ਼ਨ ਉਸ ਵੇਲੇ?
ਉਹ ਜਾਣ ਦੇ ਦਲਜੀਤ, ਜਾਣ ਦੇ। ਕਰਦੀ ਕੀ ਯਾਰ, ਜਦੋਂ ਤੈਨੂੰ ਡੈਡ ਨੇ ਅੱਗ ਕਿਹਾ ਵੀ ਮੈਂ ਅਲੱਗ ਕਿਹਾ ਤੈਨੂੰ, ਠੀਕ ਆ, ਤੂੰ ਪੁੱਛਣ ਦਾ ਤੇਰਾ ਫਰਜ਼ ਸੀਗਾ।
ਮੈਨੂੰ ਤੇਰੀ ਆਹ ਗੱਲ ਚੰਗੀ ਨਹੀਂ ਲੱਗੀ।
ਹਾਏ ਹਾਏ, ਕਿੰਨਾ ਟਾਈਮ ਹੋ ਗਿਆ ਵਾ, ਸ਼ਾਮਾਂ ਪੈ ਗਈਆਂ, ਦਲਜੀਤ ਦਾ ਡੈਡੀ ਅਜੇ ਤੱਕ ਨਹੀਂ ਆਇਆ। ਪਤਾ ਨਹੀਂ ਇੰਨਾ ਟਾਈਮ ਕਿੱਥੇ ਲਾਤਾ ਵਾ। ਫੋਨ ਵੀ ਆਪਣੇ ਕੋਲ ਲੈ ਗਏ ਆ, ਮੇਰੇ ਕੋਲ ਫੋਨ ਵੀ ਹੈ ਨਹੀਂ ਜਿਹੜਾ ਮੈਂ ਫੋਨ ਕਰਕੇ ਤੇ ਪੁੱਛ ਲਾਂ ਵੀ ਕਿੱਥੇ ਜੇ। ਕੁਛ ਨਹੀਂ ਹਾਲ ਉਹਦਾ ਨਾ, ਗਰੀਬਾਂ ਦੀ ਕੋਈ ਜ਼ਿੰਦਗੀ ਨੀ ਗੀ। ਸਮਝ ਨਹੀਂ ਆਉਂਦੀ ਅੰਤਰੀ, ਸਾਡੇ ਵੀ ਕਿਤੇ ਚੰਗੇ ਦਿਨ ਆਉਣਗੇ ਕਿੱਦਾਂ ਹੀ ਲੰਘ ਜੂਗੀ ਸਾਰੀ ਉਮਰ। ਚੱਲ ਉਹਦਾ ਇੱਕ ਗੱਲ ਦਾ ਸਕੂਨ ਹੈਗਾ ਮਨ ਨੂੰ ਵੀ ਸਾਡੀ ਧੀ ਤੇ ਸੌਖੀ ਹੈ ਨਾ ਆਪਣੇ ਘਰ। ਚੱਲ ਜੇ ਉਹਦੇ ਸਹੁਰੇ ਨੇ ਸਕੂਟਰੀ ਦੇ ਹੀ ਦਿੱਤੀ ਸੀ, ਖੁੱਡੇ ਲੈਣ ਲਾ ਕੇ ਸੁੱਟੀ ਸੀਗੀ, ਤੇ ਚੱਲ ਜੇ ਆਪਾਂ ਵਰਤਦੇ ਉਦੋਂ ਦਾ ਮਨਜਿੰਦਰ ਬੜਾ ਖੁਸ਼ ਸੀ ਵੀ ਝੱਟ ਹੀ ਕੰਮ ਹੋਣ ਡਏ ਆ ਸਾਰੇ। ਪਰ ਉਹ ਜਨਾਨੀ ਏਡੀ ਆ ਨਾ, ਗੱਲ ਨਹੀਂ ਕਰਨ ਵਾਲੀ, ਨਹੀਂ ਉਹਦੇ ਕੋਲ ਜਰਿਆ ਗਿਆ। ਮਿਹਣੇ ਮਾਰੇ ਹੋਣੇ ਮੇਰੀ ਧੀ ਨੂੰ, ਤਾਂ ਹੀ ਉਹਨੇ ਮੈਨੂੰ ਫੋਨ ਕਰਕੇ ਕਿਹਾ ਮੰਮੀ ਸਕੂਟਰੀ ਦੇ ਜਾਓ, ਨਹੀਂ ਤੇ ਮੇਰੀ ਧੀ ਨੇ ਕਦੀ ਵੀ ਨਹੀਂ ਕਹਿਣਾ। ਕੋਈ ਜ਼ਿੰਦਗੀ ਨਹੀਂ ਗਰੀਬਾਂ ਦੀ, ਨਾ ਕੋਈ ਗਰੀਬਾਂ ਦੀ ਸਾਰ ਲੈਂਦਾ ਵਾ ਤੇ ਨਾ ਕੋਈ ਗਰੀਬਾਂ ਦੀ ਸੁਣਦਾ ਵਾ। ਸਾਰੇ ਗੱਲਾਂ ਕਰਨ ਵਾਲੇ ਹੀ ਆ, ਇੱਧਰੋਂ ਆਏ ਤੇ ਗੱਲਾਂ ਕਰ ਲਈਆਂ, ਉੱਧਰੋਂ ਆਏ ਤੇ ਗੱਲਾਂ ਕਰ ਲਈਆਂ। ਚੱਲ ਮਨਾ ਕੋਈ ਗੱਲ ਨਹੀਂ, ਪਰ ਦਾ ਡੈਡੀ ਕਿੱਥੇ ਰਹਿ ਗਿਆ ਵਾ? ਘਰ ਆਵੇ ਤੇ ਤਾਂ ਵੀ ਆ ਪਤਾ ਲੱਗੇ ਵੀ ਕੀ ਆਂਦੇ ਸੀ ਮੁੜ ਕੇ। ਕੀ ਪਤਾ ਕਿੰਨਾ ਗੱਲੀਂ ਪੈ ਗਿਆ ਹੋਣਾ ਰਾਹ ਦੇ ਵਿੱਚ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਘਰ ਆਵੇ ਤੇ ਫੇਰ ਹੀ ਫੋਨ ਫਾਨ ਕਰਾਂ, ਕੀ ਕਰਾਂ ਮੈਂ। ਚੱਲ ਉੱਠ ਕੇ ਵੇਖਾਂ ਕਿਤੇ।